ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਟੱਲ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਬਕਾ ਕਾਂਗਰਸ ਮੰਤਰੀ ਦੇ ਘਰ ਵਿਜੀਲੈਂਸ ਦੀ ਟੀਮਾਂ ਪਹੁੰਚੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਵਿਜੀਲੈਂਸ ਦੀਆਂ ਟੀਮਾਂ ਵੱਲੋਂ ਇੱਕ ਵਾਰ ਫਿਰ ਸਾਬਕਾ ਕਾਂਗਰਸ ਮੰਤਰੀ ਦੇ ਘਰ ਦੇ ਬਾਹਰ ਦਬਿਸ਼ ਦਿੱਤੀ ਗਈ ਹੈ। ਤਾਂ ਗੁਰਪ੍ਰੀਤ ਕਾਂਗੜ, ਜੋ ਕਿ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ, ਕਈ ਮਹੱਤਵਪੂਰਨ ਵਿਭਾਗ ਉਹਨਾਂ ਕੋਲੋਂ ਰਹੇ ਨੇ, ਤਾਂ ਉਹਨਾਂ ਵੱਲੋਂ ਆਮਦਨ ਤੋਂ ਵੱਧ ਸਰੋਤਾਂ ਦੀ ਜਾਂਚ ਨੂੰ ਲੈ ਕੇ ਕੀਤੀ ਜਾ ਰਹੀ ਇਨਕੁਆਇਰੀ ਦੇ ਤਹਿਤ ਹੁਣ ਵਿਜੀਲੈਂਸ ਦੀਆਂ ਟੀਮਾਂ ਉਹਨਾਂ ਦੇ ਘਰ ਪਹੁੰਚੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਿਜੀਲੈਂਸ ਦੀਆਂ ਅਸੈਸਮੈਂਟ ਕਰਨ ਵਾਲੀਆਂ ਟੀਮਾਂ ਗੁਰਪ੍ਰੀਤ ਕਾਂਗੜ ਦੇ ਜੱਦੀ ਪਿੰਡ ਕਾਂਗੜ ਦੇ ਵਿੱਚ ਉਹਨਾਂ ਦੇ ਜੱਦੀ ਘਰ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਤੇ ਇੱਕ ਇੱਕ ਜਗ੍ਹਾ ਦੀ ਪੈਮਾਇਸ਼ ਕੀਤੀ ਜਾ ਰਹੀ ਹੈ, ਇੱਕ ਇੱਕ ਜਗ੍ਹਾ ਨੂੰ ਨਾਪਿਆ ਜਾ ਰਿਹਾ ਤੇ ਘਰ ਦੇ ਵਿੱਚ ਮੌਜੂਦ ਇੱਕ ਇੱਕ ਸਮਾਨ ਦੀ ਜਿਹੜੀ ਹੈ ਲਿਸਟ ਤਿਆਰ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਕਾਂਗਰਸ ਦੇ ਸਾਬਕਾ ਮੰਤਰੀਆਂ ਨੂੰ ਵਿਜੀਲੈਂਸ ਦੀ ਲਗਾਤਾਰ ਰਡਾਰ ਦੇ ਉੱਤੇ ਰਹੇ ਨੇ ਤੇ ਵੱਡੀ ਕਾਰਵਾਈਆਂ ਦਾ ਸਾਹਮਣਾ ਕਰਨਾ ਪਿਆ ਵਾ। ਤਾਂ ਹੁਣ ਗੁਰਪ੍ਰੀਤ ਕਾਂਗੜ, ਜੋ ਕਿ ਕਾਂਗਰਸ ਸਰਕਾਰ ਦੇ ਵੇਲੇ ਸਾਬਕਾ ਮੰਤਰੀ ਰਹੇ ਨੇ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਬਾਅਦ 'ਚ ਵਾਪਸੀ ਕਾਂਗਰਸ ਦੇ ਵਿੱਚ ਕਰ ਲਿੱਤੀ ਜਾਂਦੀ ਹੈ ਉਹਨਾਂ ਵੱਲੋਂ। ਤੇ ਹੁਣ ਵਿਜੀਲੈਂਸ ਦੀਆਂ ਟੀਮਾਂ ਗੁਰਪ੍ਰੀਤ ਕਾਂਗੜ ਦੇ ਜੱਦੀ ਪਿੰਡ ਪਹੁੰਚੀਆਂ ਹੋਈਆਂ ਨੇ। ਕਾਂਗੜ ਪਿੰਡ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਗੁਰਪ੍ਰੀਤ ਕਾਂਗੜ ਦੀ ਹਵੇਲੀ ਦੀ ਜਿਹੜਾ ਵਾ ਇੱਕ ਇੱਕ ਪੈਮਾਇਸ਼ ਕੀਤੀ ਜਾ ਰਹੀ ਹੈ। ਬੈੱਡਰੂਮਾਂ ਦੇ ਵਿੱਚ ਜਾ ਕੇ ਫਰਨੀਚਰ ਤੇ ਹੋਰ ਛੱਤਾਂ ਦੇ ਉੱਤੇ ਕਿੰਨੀ ਕੁ ਪਹੁੰਚ ਕੇ ਕਿੰਨੀ ਪੈਮਾਇਸ਼ ਹੈ ਛੱਤ ਦੀ, ਹਰ ਇੱਕ ਚੀਜ਼ ਦੀ ਉਸ ਕੋਠੀ ਦੇ ਵਿੱਚ, ਉਸ ਹਵੇਲੀ ਦੇ ਵਿੱਚ ਜੋ ਵੀ ਸਮਾਨ ਲੱਗਿਆ ਹੋਇਆ, ਇੱਕ ਇੱਕ ਸਮਾਨ ਦੀ ਪੈਮਾਇਸ਼ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਵਿਜੀਲੈਂਸ ਦੀਆਂ ਟੀਮਾਂ ਦੇ ਨਾਲ ਅਸੈਸਮੈਂਟ ਟੀਮ ਵੀ ਪਹੁੰਚੀਆਂ ਹੋਈਆਂ ਵਾ। ਇਸ ਤੋਂ ਪਹਿਲਾਂ ਵੀ ਗੁਰਪ੍ਰੀਤ ਕਾਂਗੜ ਵਿਜੀਲੈਂਸ ਦੇ ਸਮਕਸ਼ ਪੇਸ਼ ਹੋ ਚੁੱਕੇ ਨੇ, ਪਰ ਹੁਣ ਇਹ ਆਮਦਨ ਦੇ ਵੱਧ ਸਰੋਤ ਮਾਮਲੇ ਦੇ ਵਿੱਚ ਜਿਹੜਾ ਵਾ ਇਹ ਉਸ ਨੂੰ ਲੈ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਇੱਕ ਇੱਕ ਸਮਾਨ ਦੀ ਲਿਸਟ ਬਣਾਈ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਸਵਾਲ ਕੀਤੇ ਜਾਣਗੇ ਕਿ ਇਹ ਸਮਾਨ ਕਦੋਂ ਲਿੱਤਾ ਗਿਆ ਤੇ ਕਿੱਥੋਂ ਲਿੱਤਾ ਗਿਆ, ਉਸ ਨੂੰ ਲੈ ਕੇ ਉਸ ਦੇ ਬਿੱਲ ਕਿੱਥੇ ਨੇ ਜਾਂ ਇਸ ਦੇ ਉੱਤੇ ਕਿੰਨਾ ਖਰਚ ਕੀਤਾ ਗਿਆ। ਤਾਂ ਉਸ ਤੋਂ ਬਾਅਦ ਸਾਰੀ ਅਸੈਸਮੈਂਟ ਤਿਆਰ ਹੋਏਗੀ ਕਿ ਆਮਦਨ ਤੋਂ ਵੱਧ ਸਰੋਤ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਏਗਾ। ਤਾਂ ਲਗਾਤਾਰ ਵਿਜੀਲੈਂਸ ਵੱਡੇ ਜਿਹੜਾ ਵਾ ਕਾਰਵਾਈਆਂ ਕਰਦੀ ਹੋਈ ਨਜ਼ਰ ਆਈ ਹੈ ਤੇ ਸਾਬਕਾ ਕਾਂਗਰਸ ਦੇ ਮੰਤਰੀ ਲਗਾਤਾਰ ਵਿਜੀਲੈਂਸ ਦੀ ਰਡਾਰ ਤੇ ਨੇ। ਇਸ ਤੋਂ ਪਹਿਲਾਂ ਵੀ ਸਾਧੂ ਸਿੰਘ ਧਰਮਸੋਤ ਹੋਣ, ਭਾਰਤ ਭੂਸ਼ਣ ਆਸ਼ੂ ਹੋਣ ਤੇ ਹੋਰ ਕਈ ਐਮਐਲਏ, ਸਾਬਕਾ ਐਮਐਲਏ ਹੋਣ, ਉਹ ਵਿਜੀਲੈਂਸ ਦੀ ਰਡਾਰ ਤੇ ਰਹਿ ਚੁੱਕੇ ਨੇ ਤੇ ਜਿਨ੍ਹਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਕਈਆਂ ਦੀ ਗ੍ਰਿਫਤਾਰੀ ਤੱਕ ਹੋਈ ਹੈ। ਤਾਂ ਹੁਣ ਗੁਰਪ੍ਰੀਤ ਕਾਂਗੜ ਦੇ ਘਰ ਦੇ ਬਾਹਰ ਪਹੁੰਚੀਆਂ ਨੇ ਟੀਮਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਵੇਲੀ ਦੇ ਅੰਦਰ ਜਾ ਕੇ ਇੱਕ ਇੱਕ ਲੱਗੇ ਸਮਾਨ ਦੀ, ਇੱਕ ਇੱਕ ਪਏ ਫਰਨੀਚਰ ਦੀ ਤੇ ਪੂਰੀ ਕੋਠੀ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਕੰਮ ਕਰਵਾਇਆ ਗਿਆ, ਉਸ ਨੂੰ ਲੈ ਕੇ ਜਾਂਚ ਕਰਦੀਆਂ ਹੋਈਆਂ ਟੀਮਾਂ ਨਜ਼ਰ ਆ ਰਹੀਆਂ। ਤੇ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਕਾਂਗੜ ਪਿਛਲੀ ਕਾਂਗਰਸ ਰਾਜ ਦੀ ਸਰਕਾਰ ਦੇ ਵਿੱਚ ਕਈ ਮਹੱਤਵਪੂਰਨ ਵਿਭਾਗ ਇਹਨਾਂ ਕੋਲ ਸੀਗੇ। ਬਿਜਲੀ ਮੰਤਰੀ ਰਹੇ ਨੇ ਗੁਰਪ੍ਰੀਤ ਕਾਂਗੜ, ਰੈਵਨਿਊ ਮਿਨਿਸਟਰ ਰਹੇ ਨੇ ਗੁਰਪ੍ਰੀਤ ਕਾਂਗੜ। ਤੇ ਉਸ ਤੋਂ ਬਾਅਦ ਜਦੋਂ Aam Aadmi ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ ਤੇ ਮੁੜ ਕਾਂਗਰਸ ਦੇ ਵਿੱਚ ਹੁਣ ਮੁੜ ਵਾਪਸੀ ਕੀਤੀ ਹੈ ਗੁਰਪ੍ਰੀਤ ਕਾਂਗੜ ਵੱਲੋਂ। ਤਾਂ ਲਗਾਤਾਰ ਵਿਜੀਲੈਂਸ ਜਾਂਚ ਚੱਲ ਰਹੀ ਸੀਗੀ, ਆਮਦਨ ਤੋਂ ਵੱਧ ਸਰੋਤ ਮਾਮਲੇ ਦੇ ਵਿੱਚ ਇਹ ਇਨਕੁਆਇਰੀ ਚੱਲ ਰਹੀ ਸੀ ਤੇ ਹੁਣ ਅਸੈਸਮੈਂਟ ਟੀਮਾਂ ਵਿਜੀਲੈਂਸ ਦੀਆਂ ਗੁਰਪ੍ਰੀਤ ਕਾਂਗੜ ਦੇ ਘਰ ਪਹੁੰਚੀਆਂ ਹੋਈਆਂ ਵਾ। ਤਸਵੀਰਾਂ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਪੂਰੀ ਹਵੇਲੀ ਦੀ ਇੱਕ ਇੱਕ ਸਮਾਨ ਦੀ ਜਾਂਚ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਵਿਜੀਲੈਂਸ ਦੀਆਂ ਟੀਮਾਂ। ਇੱਥੋਂ ਹੁਣ ਨਿਕਲ ਕੇ ਕੀ ਸਾਹਮਣੇ ਆਉਂਦਾ ਵਾ ਤੇ ਇਸ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਏਗਾ। ਪਰ ਗੁਰਪ੍ਰੀਤ ਕਾਂਗੜ ਦੀਆਂ ਮੁਸ਼ਕਿਲਾਂ ਕਿਤੇ ਨਾ ਕਿਤੇ ਵੱਧ ਸਕਦੀਆਂ ਨੇ, ਕਿਉਂਕਿ ਲਗਾਤਾਰ ਵਿਜੀਲੈਂਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅਗਰ ਅੱਜ ਦੀ ਅਸੈਸਮੈਂਟ ਤੋਂ ਬਾਅਦ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਕਾਰਵਾਈ ਹੋਰ ਵੀ ਵੱਡੀ ਕੀਤੀ ਜਾ ਸਕਦੀ ਹੈ ਤੇ ਮੁਸ਼ਕਿਲਾਂ ਗੁਰਪ੍ਰੀਤ ਕਾਂਗੜ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਕਈ ਕਾਂਗਰਸ ਦੇ ਸਾਬਕਾ ਮੰਤਰੀ ਹੋਣ ਜਾਂ ਸਾਬਕਾ ਐਮਐਲਏ ਹੋਣ, ਉਹਨਾਂ ਦੇ ਉੱਤੇ ਵਿਜੀਲੈਂਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ, ਗ੍ਰਿਫਤਾਰੀਆਂ ਕੀਤੀਆਂ ਗਈਆਂ, ਮਾਮਲੇ ਦਰਜ ਕੀਤੇ ਗਏ ਨੇ। ਤਾਂ ਹੁਣ ਇੱਕ ਹੋਰ ਕਾਂਗਰਸ ਰਾਜ ਦੇ ਸਾਬਕਾ ਮੰਤਰੀ ਗੁਰਪ੍ਰੀਤ ਕਾਂਗੜ ਦੇ ਘਰ ਦੇ ਉੱਤੇ ਕਾਰਵਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਅਸੈਸਮੈਂਟ ਟੀਮਾਂ ਕੋਠੀ ਅਤੇ ਹਵੇਲੀ ਜੋ ਵੀ ਉਹ ਗੁਰਪ੍ਰੀਤ ਕਾਂਗੜ ਦੇ ਜੱਦੀ ਪਿੰਡ ਦੇ ਵਿੱਚ ਸਮਾਨ ਲੱਗਾ ਹੋਇਆ, ਉਸ ਜਗ੍ਹਾ ਦੇ ਉੱਤੇ ਉਹ ਸਾਰੀਆਂ ਅਸੈਸਮੈਂਟ ਕਰਕੇ ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ।